ਤੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੈ ਵਾਲਮੀਕੀ ਹਰਿ ਵਾਲਮੀਕੀ ਜੈ ਭੀਮ ਜੈ ਭਾਤ ਤੋ ਅੱਜ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਪੰਚਾਇਤੀ ਇਲੈਕਸ਼ਨ ਜਿਹੜੀਆਂ ਹੋਣ ਜਾ ਰਹੀਆਂ ਕਿਉਂਕਿ ਆਹ ਮਹੀਨਾ ਜਿਹੜਾ ਆ ਸਤੰਬਰ ਦਾ ਅਖੀਰ ਮਹੀਨਾ ਤੇ ਅਕਤੂਬਰ ਦੇ ਵਿੱਚ ਪੂਰਾ ਮਹੀਨਾ ਜਿਹੜਾ ਆ ਸ੍ਰਿਸ਼ਟੀਕਰਤਾ ਭਗਵਾਨ ਵਾਲੀ ਮਾਰਾ ਤੇ ਜਿਹੜੀਆਂ ਸ਼ੋਭਾ ਯਾਤਰਾ ਜਿਹੜੀਆਂ ਪੂਰੇ ਪੰਜਾਬ ਦੇ ਹਰ ਪਿੰਡ ਵਿੱਚ ਹਰ ਕਸਬੇ ਵਿੱਚ ਪੂਰੇ ਭਾਰਤ ਵਿੱਚ ਕਹਿ ਸਕਦੇ ਆ ਜਿਹੜੀਆਂ ਸ਼ੋਭਾ ਯਾਤਰਾ ਨਿਕਲ ਰਹੀਆਂ ਅੱਦੇ ਪੰਜਾਬ ਦੀ ਧਰਤੀ ਦੇ ਉੱਪਰ ਹਰ ਪਿੰਡ ਦੇ ਭਾਈਚਾਰੇ ਆਪਸ ਵਿੱਚ ਜਿਹੜਾ ਭਾਈਚਾਰਾ ਜਨ ਮਨਾ ਕੇ ਜਿਹੜੀ ਭਗਵਾਨ ਬਾਲਮੀ ਮਹਾਰਾਜ ਦਾ ਜਿਹੜਾ ਪ੍ਰਗਟ ਦਿਵਸ ਆ ਉਹਨੂੰ ਮਨਾਉਂਦੇ ਆ ਪ੍ਰਭਾਤ ਕ੍ਰਿਓ ਜਿਹੜੀਆਂ ਨਿਕਲਦੀਆਂ ਪਰ ਜਿਹੜਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵਾਨਪਨ ਸਾਹਿਬ ਨੇ ਜਿਹੜਾ ਇਲੈਕਸ਼ਨ ਦੀ ਜਿਹੜੀ ਕਲੀਅਰ ਡੇਟ ਹੈ ਜਿਹੜੀ ਉਹ 15 ਜਿਹੜੀ ਅਕਤੂਬਰ ਰੱਖਤੀ ਆ ਕਿਉਂਕਿ 16 ਅਕਤੂਬਰ ਨੂੰ ਜਿਹੜਾ ਆ ਜਲੰਧਰ ਦੇ ਵਿੱਚ ਵੀ ਜਿਹੜੀ ਸ਼ੋਭਾ ਯਾਤਰਾ ਆ ਪੂਰੇ ਪੰਜਾਬ ਦੇ ਵਿੱਚ ਸ਼ੋਭਾ ਯਾਤਰਾ ਲੈਣ ਨੇ 17 ਦਿਨ ਨੂੰ ਪ੍ਰਕਾਸ਼ ਜਗਾ ਜਿਹੜਾ ਮਹਾਰਾਜ ਦਾ ਹੈਗਾ ਉਸ ਨੂੰ ਸਬੰਧ ਰੱਖਦੇ ਹੋਏ ਇਹ ਜਿਹੜੇ ਇਲੈਕਸ਼ਨ ਆ ਇਹਦੀ ਤਰੀਕ ਜਿਹੜੀ ਆ ਉਹ ਅਗਲੇ ਮਹੀਨੇ ਕੀਤੀ ਜਾਵੇ ਤਾਂ ਜੋ ਸਾਰੀਆਂ ਜਿਹੜੀਆਂ ਸੰਗਤਾਂ ਆ ਜਿਹੜੇ ਲੋਕ ਆ ਉਹ ਜਿਹੜੇ ਆਪਣੇ ਪੰਨ ਪਸੰਦ ਜਿਹੜਾ ਕਹਿ ਸਕਦੇ ਆ ਸਰਪੰਚ ਪੰਜ ਪੰਚਾਇਤ ਜਿਹੜੀਆਂ ਪਿੰਡਾਂ ਵਿੱਚ ਬਣਾ ਸਕਣ ਕਿਉਂਕਿ ਆ ਮਹੀਨੇ ਵਿੱਚ ਤਾਂ ਕਿਸੇ ਕੋਲ ਇੰਨਾ ਸਮਾਂ ਹੀ ਨਹੀਂ ਹੈਗਾ ਵੀ ਆਪਾਂ ਵੋਟਾਂ ਦਾ ਜਿਹੜਾ ਇਹਨੂੰ ਜਿਹੜਾ ਤਿਆਰੀ ਕਰ ਸਕੀਏ ਪੂਰਾ ਮਹੀਨਾ ਜਿਹੜੀਆਂ ਸ਼ੋਭਾ ਯਾਤਰਾ ਨਿਕਲ ਰਹੀ ਜਲੰਧਰ ਵਿੱਚ ਵੀ ਜਿਹੜ 5 ਤਰੀਕ ਨੂੰ ਸਾਡੇ ਬਹੁਤ ਸਤਿਕਾਰਯੋਗ ਤੇਜੀ ਸਾਹਿਬ ਜਿਹੜੇ ਵਾਲਮੀ ਸਮਾਜ ਦੇ ਆ ਜਿਹੜੇ ਓਨੇ ਤੋਂ ਸ਼ੋਭਾ ਯਾਤਰਾ ਲੈ ਕੇ ਆ ਰਹੇ ਆ ਜਿਹੜੇ ਅੰਮ੍ਰਿਤਸਰ ਦੀਰਖ ਭਵਨ ਵਾਲੀਮਰ ਤੋਂ ਉੱਥੇ ਲੈ ਕੇ ਆ ਰਹੇ ਆ ਅਤੇ 11 ਤਰੀਕ ਨੂੰ ਜਿਹੜੀ ਜਲੰਧਰ ਤੋਂ ਜਿਹੜੀ ਆ ਵਿਪਨ ਸਬਰਬਾਲ ਜੀ ਸ਼ੋਭਾ ਯਾਤਰਾ ਜਿਹੜੀ ਅੰਮ੍ਰਿਤਸਰ ਲੈ ਕੇ ਜਾ ਰਿਹਾ ਅਤੇ ਸਾਡੇ ਬਾਬਾ ਜੀ ਬਹੁਤ ਸਤਿਕਾਰਯੋਗ ਬਾਬਾ ਪ੍ਰਗਟਨਾਥ ਜੀ ਜਿਹੜੇ ਆ ਉਹ 16 ਤਰੀਕ ਨੂੰ ਜਿਹੜੀ ਆਪਣੇ ਡੇਰੇ ਤੋਂ ਉਗੀ ਜੱਡੀ ਰਹੀਮਪੁਰ ਤੋਂ ਜਿਹੜੀ ਸ਼ੋਭਾ ਯਾਤਰਾ ਅਮਰਤਸਰ ਜਿਹੜੀ ਧੀਰਸ ਤੋਂ ਉੱਪਰ ਲੈ ਕੇ ਜਾ ਰਹੇ ਆ ਕਿਉਂਕਿ ਜਿਹੜਾ ਇਹ ਇਹ ਦਿਨ ਦਾ ਸਾਰਿਆਂ ਦਾ ਜਿਹੜਾ ਆ ਮਹਾਰਾਜ ਦੇ ਪ੍ਰਕਾਸ਼ ਜੜੇ ਵੇ ਨਿਕਲਣਾ ਮੇਰਾ ਮਹੀਨਾ ਤੋਂ ਜਿਹੜੀ ਇਲੈਕਸ਼ਨ ਆ ਇਸ ਤੋਂ ਅੱਗੇ ਕਰਨ ਬਾਅਦ ਤੇ ਅਸੀਂ ਜਿਹੜਾ ਜਲਦੀ ਹੀ ਵੱਡੀ ਮੀਟਿੰਗ ਕਰਕੇ ਜਿਹੜਾ ਮੁੱਖ ਮੰਤਰੀ ਜੀ ਨੂੰ ਮਿਲ ਕੇ ਜਿਹੜਾ ਇਹ ਡੇਡ ਜਿਹੜੀ ਅਗਲੇ ਮਹੀਨੇ ਜਿਹੜੀ ਆ ਉਹ ਕਰਾਂਗੇ ਸੋ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਹਰ ਕਸਬੇ ਹਰ ਪਿੰਡ ਵਿੱਚ ਇਹਨੂੰ ਆਵਾਜ਼ ਨੂੰ ਜਿਹੜਾ ਬੁਲੰਦ ਕਰੀਏ ਤਾਂ ਜਿਹੜੀ ਇਲੈਕਸ਼ਨ ਡੇਟ ਆ 35 ਦੀ ਅਗਲੇ ਮਹੀਨੇ ਨਵੰਬਰ ਵਿੱਚ ਹੋਵੇ ਸ